Sanjha Ghar ਨਾਲ ਜੁੜੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
Sanjha Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਸਭ ਤੋਂ ਪਹਿਲਾਂ ਤਾਂ ਅਸੀਂ ਸ਼ੁਕਰਗੁਜ਼ਾਰ ਹਾਂ ਜੀ ਤੁਹਾਡੇ ਸਾਰਿਆਂ ਦੇ, ਜਿਹੜੇ ਦੇਸ਼ ਵਿਦੇਸ਼ ਤੋਂ Sanjha Ghar ਪ੍ਰਤੀ ਇੰਨੀ ਦਿਲਚਸਪੀ ਰੱਖਦੇ ਹੋ, ਸਾਡੇ ਕੋਲ ਗੇੜਾ ਮਾਰਦੇ ਹੋ, ਸਾਨੂੰ ਫੋਨ ਕਰਦੇ ਹੋ। ਜਾਂ ਹੁਣ ਮੈਂ ਕੈਨੇਡਾ ਵਿਜ਼ਿਟ ਕਰਕੇ ਆਇਆ, ਵੱਡੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਸਵਾਲ ਸੀ ਕਿ ਆਪਣਾ ਤਜਰਬਾ ਸਾਂਝਾ ਕਰੋ। ਸੋ ਇਹਦੇ ਵਿੱਚੋਂ ਨਾ ਇੱਕ ਗੱਲ ਕਾਮਨ ਜੀ ਸਾਰਿਆਂ ਦੀ ਸਾਹਮਣੇ ਆ ਰਹੀ ਹੈ ਕਿ ਉਹ ਜਾਣਨਾ ਚਾਹੁੰਦੇ ਨੇ ਕਿ ਤੁਹਾਡਾ ਤਜਰਬਾ ਕਿਵੇਂ ਰਿਹਾ। ਕਈਆਂ ਦੀ ਡਿਸਅਪੁਆਇੰਟਮੈਂਟ ਹੋਈਆਂ ਹੁੰਦੀਆਂ ਨੇ ਅਤੇ ਬਹੁਤ ਵੱਡੀ ਗਿਣਤੀ ਅਸੀਂ ਜਿਹੜੇ NRI ਲੋਕ ਹਾਂ, ਉਹ ਇੱਕ ਹੋਰ ਗਲਤਫਹਿਮੀ ਦਾ ਸ਼ਿਕਾਰ ਹਾਂ, ਕਿਉਂਕਿ ਅਸੀਂ ਗਿਆਂ ਨੂੰ ਕਿਸੇ ਨੂੰ 20 ਸਾਲ ਹੋ ਗਏ, ਕਿਸੇ ਨੂੰ 25 ਸਾਲ ਹੋ ਗਏ। ਜਦੋਂ ਇੱਥੋਂ ਪੰਜਾਬ ਤੋਂ ਗਏ ਸੀ, ਜਿਸ ਤਰ੍ਹਾਂ ਦਾ ਪੰਜਾਬ ਉਸ ਵੇਲੇ ਸੀ, ਅਸੀਂ ਆਪਣੇ ਸੋਚਾਂ ਦੇ ਵਿੱਚ, ਯਾਦਾਂ ਦੇ ਵਿੱਚ ਉਹੀ ਪੰਜਾਬ ਨੂੰ ਬਿਠਾਇਆ ਹੋਇਆ ਅਤੇ ਉਹੀ ਲੱਭਣਾ,
ਉਹ ਹਾਲੇ ਵੀ ਉੱਥੇ ਹੀ ਖੜਿਆ ਜਿੱਦਾਂ ਦਾ ਛੱਡ ਕੇ ਗਏ ਸੀਗੇ, ਹਨਾ।
ਹਾਂ ਅਸੀਂ ਲੱਭਣ ਵੀ ਸ਼ਾਇਦ ਉਹਨੂੰ ਹੀ ਆਉਂਦੇ ਹਾਂ।
ਉਹਨੂੰ ਇਹ ਆਉਂਦੇ ਆ, ਹਾਂਜੀ।
ਪਰ ਸੱਚਾਈ ਇਹ ਹੈ ਕਿ ਪੰਜਾਬ ਉਹ ਨਹੀਂ, ਸਾਰਾ ਸੰਸਾਰ ਹੀ ਉਹ ਹੈ ਨਹੀਂ, ਕਿਉਂਕਿ ਜੇ 25 ਸਾਲ ਵਾਲਾ ਕੈਨੇਡਾ ਆਪਾਂ ਦੇਖੀਏ ਤਾਂ ਕੈਨੇਡਾ ਵੀ ਹੈ ਨਹੀਂ, ਐਵੇਂ 25 ਸਾਲ ਪਹਿਲਾਂ ਵਾਲਾ ਪੰਜਾਬ ਵੀ ਹੈ ਨਹੀਂ।
ਹਾਂਜੀ, ਹਾਂ। ਹਾਂਜੀ, ਬਦਲਿਆ ਸਾਰੇ ਥਾਂ ਤੇ। ਪੰਜਾਬ ਵੀ ਹੈ, ਹਾਂਜੀ।
ਸੋ ਇਹ ਬਦਲਾਅ ਕਈ ਵਾਰ ਸਾਨੂੰ ਸ਼ੌਕ ਕਰਦਾ, ਸਾਨੂੰ ਡਿਸਅਪੁਆਇੰਟਮੈਂਟ ਕਰਦਾ। ਅਤੇ
ਹਾਲਾਂਕਿ ਬਦਲਾਅ ਕੁਦਰਤ ਦਾ ਨਿਯਮ ਹੀ ਆ, ਚੇਂਜ ਹੁੰਦੀ ਆ ਹਰ ਥਾਂ, ਹਨਾ।
ਬਿਲਕੁਲ ਬਹੁਤ ਵੱਡੀ ਗਿਣਤੀ 'ਚ ਲੋਕ ਇਹ ਵੀ ਸੋਚਦੇ ਨੇ ਜੀ ਅਸੀਂ ਤਾਂ ਜੀ ਪੰਜਾਬ ਜਾਂਦੇ ਰਹੇ ਹਾਂ, ਹਰੇਕ ਸਾਲ ਅਸੀਂ ਵੀ ਆਉਂਦੇ ਰਹੇ ਹਾਂ ਜੀ।
ਹਾਂਜੀ।
ਪਰ ਸੱਚਾਈ ਇਹ ਹੈ ਕਿ ਜਦੋਂ ਤੁਸੀਂ ਕਿਸੇ ਜਗ੍ਹਾ ਦੇ ਉੱਤੇ ਵਿਜ਼ਟਰ ਹੁੰਦੇ ਹੋ ਨਾ, ਤਾਂ ਤੁਸੀਂ ਉਹਦੀ ਅਸਲੀਅਤ ਨੂੰ ਪਕੜ ਨਹੀਂ ਪਾਉਂਦੇ, ਕਿਉਂਕਿ ਉਨਾ ਸਮਾਂ ਤੁਸੀਂ ਇੰਨੇ ਬਿਜ਼ੀ ਹੁੰਦੇ ਹੋ, ਥੋੜ੍ਹੇ ਸਮੇਂ ਦੇ ਵਿੱਚ ਉਸ ਜਿਹੜੀਆਂ ਇੱਥੋਂ ਦੀਆਂ ਰਿਐਲਿਟੀਆਂ ਨੇ ਉਹ ਬਾਹਰ ਨਹੀਂ ਆਉਂਦੀਆਂ।
ਉੱਪਰੋਂ ਉੱਪਰੋਂ ਬੰਦਾ ਆ ਕੇ ਵਿਜ਼ਿਟ ਕਰ ਜਾਂਦਾ ਆ, ਜਦ ਅਸਲੀਅਤ ਹੁੰਦੀ ਆ ਉਹਨੂੰ ਫੇਸ ਕਰਦੇ ਆ, ਉਦੋਂ ਪਤਾ ਲੱਗਦਾ ਵੀ ਅਸਲ 'ਚ ਚੀਜ਼ ਕੀ ਆ ਇਹ।
ਬਿਲਕੁਲ। ਹੁਣ ਜਿਹੜੀ ਇੱਕ ਦੋ ਗੱਲਾਂ, ਜਦੋਂ ਮੈਂ ਪਹਿਲੀ ਵਾਰ ਆਇਆ ਸੀ ਤੇ ਮੈਂ ਬੜਾ ਸ਼ੌਕ ਹੋਇਆ ਸੀ ਜਦੋਂ ਮੈਨੂੰ ਇੱਥੋਂ ਦੇ ਜਿਹੜਾ ਇੱਕ ਨਵੀਂ ਚੀਜ਼ ਆਈ ਹੋਈ ਆ ਕਿ ਕੁੜੀਆਂ ਨਹੀਂ ਲੱਭਦੀਆਂ, ਜਾਂ ਇਹ ਪਤਾ ਲੱਗਿਆ ਕਿ ਅੱਜ ਕੱਲ੍ਹ ਤਾਂ ਰਿਸ਼ਤੇ ਹੀ ਵਿਚੋਲੇ ਕਰਾਉਂਦੇ ਨੇ, ਪੇਡ ਵਿਚੋਲੇ।
ਹਾਂਜੀ। ਹਾਂਜੀ, ਪੇੜ ਵਿਚੋਲੇ ਨੇ ਸਾਰੇ।
ਕੋਈ ਕਿਸੇ ਵੇਲੇ ਇਸ ਗੱਲ ਨੂੰ ਸ਼ਰਮਨਾਕ ਮੰਨਿਆ ਜਾਂਦਾ ਸੀ ਕਿ ਰਿਸ਼ਤਾ ਕਰਾਉਣ ਲਈ ਕਿਸੇ ਨੂੰ ਪੈਸੇ ਦਿੱਤੇ ਜਾਣ, ਪਰ ਦੇਖੋ ਕਿੱਡੀ ਵੱਡੀ ਸਮਾਜਿਕ ਤਬਦੀਲੀ ਇਸ ਵੇਲੇ ਆਈ ਹੈ ਕਿ ਕੋਈ ਰਿਸ਼ਤਾ ਹੋਊਗਾ ਜਿਹੜਾ ਕੋਈ ਰਿਸ਼ਤੇਦਾਰ ਕਰਾ ਦੇਵੇ ਜਾਂ ਜਾਣ ਪਛਾਣ ਵਾਲਾ ਕਰਾ ਦੇਵੇ।
ਹਾਂ। ਹਾਂਜੀ।
ਜ਼ਿਆਦਾਤਰ ਰਿਸ਼ਤੇ ਨੇ ਜਿਹੜੇ ਉਹ ਪੇਡ ਵਿਚੋਲੇ, ਇੱਕ ਨਵੀਂ ਇੰਡਸਟਰੀ ਪੈਦਾ ਹੋਈ ਹੈ ਜੀ, ਉਹ ਕਰਵਾਉਂਦੇ ਨੇ।
ਹਾਂਜੀ। ਹਾਂ, ਇਹ ਤਾਂ ਆਮ ਕਾਮਨ ਹੀ ਆ ਹੁਣ।
ਹੁਣ ਇਹ ਬਹੁਤ ਵੱਡੀ ਹੈ। ਉਸ ਤੋਂ ਬਾਅਦ ਹਾਂ ਇਹ ਕਾਮਨ ਹੈ।
ਹਾਂਜੀ।
ਉਸ ਤੋਂ ਬਾਅਦ ਇਸ ਤਬਦੀਲੀ ਦੇ ਨਾਲ ਜੁੜੀ ਗੱਲ ਇਹ ਹੈ ਕਿ ਜਦੋਂ ਹਾਲਾਤ ਇਹ ਨੇ ਕਿ ਕੁੜੀ ਵਾਲਾ ਪਾਸਾ ਹੁਣ ਭਾਰੂ ਹੈ, ਦਾਜ ਦਹੇਜ ਵਾਲੀ ਗੱਲ ਹੁਣ ਖਤਮ ਹੈ।
ਹਾਂਜੀ।
ਜਿਹੜੀਆਂ ਆਪਾਂ ਪੁਰਾਣੀਆਂ ਗੱਲਾਂ ਕਰਦੇ ਹਾਂ, ਕੋਈ ਇੱਕਾ ਦੁੱਕਾ ਘਟਨਾ ਹੋ ਜਾਂਦੀ ਹੈ, ਉਹਨੂੰ ਆਪਾਂ ਪੂਰੇ ਸਮਾਜ ਦੀ ਘਟਨਾ ਨਹੀਂ ਬਣਾ ਸਕਦੇ।
ਹਾਂ।
ਪਰ ਸੱਚਾਈ ਇਹ ਆ ਕਿ ਮੈਂ ਕਈ ਵਾਰ ਕਹਿੰਦਾ ਨਾ ਵੀ ਸੱਸ ਵੀ ਵਿਚਾਰੀ ਖਤਮ ਆ ਹੁਣ।
ਪਰ ਪਹਿਲਾਂ ਜੇ ਵਿਚੋਲੇ ਤੇ ਜਾਈਏ, ਫਿਰ ਵਿਚੋਲਾ ਵੀ ਖਤਮ ਆ। ਅੱਗੇ ਜਦ ਕਲੇਸ਼ ਪੈਂਦਾ ਸੀ, ਅਗਲਾ ਠਾਹ ਵਿਚੋਲੇ ਨੂੰ ਫੜਦਾ ਸੀ।
ਹੁਣ ਵਿਚੋਲਾ ਤਾਂ ਬਚ ਗਿਆ ਹੈ।
ਇਹ ਇੱਕ ਬਹੁਤ ਵੱਡੀ ਤਬਦੀਲੀ ਪੰਜਾਬ ਦੇ ਵਿੱਚ ਹੈ ਕਿ ਸਾਡੇ ਕੋਲ ਅਕਸਰ ਜਦੋਂ ਲੋਕ ਆਉਂਦੇ ਨੇ, ਕੁੜੀ ਵਾਲੇ ਨੇ ਅੱਜ ਤੱਕ ਨਹੀਂ ਕਿਸੇ ਨੇ ਪੁੱਛਿਆ ਸਾਨੂੰ ਮੁੰਡਾ ਦੱਸ ਦਿਓ।
ਹਾਂਜੀ, ਹਾਂ। ਹਾਂਜੀ।
ਜ਼ਿਆਦਾਤਰ ਮੁੰਡੇ ਵਾਲਿਆਂ ਨੇ ਹੀ ਪੁੱਛਿਆ ਕਿ ਸਾਡੇ ਮੁੰਡੇ ਲਈ ਕੁੜੀ ਦੱਸ ਦਿਓ। ਤੇ ਜਿਹੜੇ ਪੇਡ ਵਿਚੋਲੇ ਨੇ ਉਹਨਾਂ ਨੇ ਵੀ ਇੱਕ ਆਪਣਾ ਮਾਇਆ ਜਾਲ ਸਿਰਜਿਆ ਹੋਇਆ ਤੇ ਚੰਗੇ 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 ਘਰਾਂ ਦੇ ਪਰ ਜਿਹੜੇ ਚੰਗੇ ਪਰਿਵਾਰ ਨੇ, ਫਾਈਨੈਂਸ਼ੀਅਲ ਵੀ ਵੈਲ ਆਫ ਨੇ, ਉਹਨਾਂ ਨੂੰ ਵੀ ਇਹਨਾਂ ਵਿਚੋਲਿਆਂ ਦਾ ਸਹਾਰਾ ਲੈਣਾ ਪੈਂਦਾ।
ਬਿਜ਼ਨਸ ਬਣ ਗਿਆ ਉਹਨਾਂ ਦਾ ਬੜਾ ਵਧੀਆ ਇਹ ਤਾਂ। ਹਾਂ।
ਇਹ ਇੱਕ ਵੱਡੀ ਤਬਦੀਲੀ ਆ ਜੀ।
ਹਾਂਜੀ।
ਦੂਸਰੀ ਗੱਲ ਇਹ ਆ, ਕਹਿੰਦੇ ਅੱਗੇ ਜਿਹੜੀ ਕੁੜੀ ਹੁੰਦੀ ਸੀਗੀ ਜਿਹਦਾ ਵਿਆਹ ਹੋਣਾ ਹੁੰਦਾ ਸੀ, ਉਹ ਘਬਰਾਉਂਦੀ ਹੁੰਦੀ ਸੀਗੀ ਬਈ ਸਹੁਰੇ ਜਾਣਾ ਵੀ ਮੈਨੂੰ ਉੱਥੇ।
ਸਹੁਰਾ ਪਰਿਵਾਰ, ਹਾਂਜੀ।
ਕਹਿੰਦੇ ਹੁਣ ਸੱਸ ਘਬਰਾਉਂਦੀ ਆ ਵੀ ਮੇਰੀ ਨੂੰਹ ਆਉਣ ਲੱਗੀ ਆ, ਮੇਰਾ ਪਤਾ ਨਹੀਂ ਕੀ ਬਣਨਾ।
ਹਾਂਜੀ।
ਤੇ ਇਹ ਤਬਦੀਲੀਆਂ ਨੇ ਜੀ।
ਹਾਂ।
ਤੇ ਬਾਕੀ ਤਬਦੀਲੀ ਇਹ ਆ ਕਿ ਸਾਰੇ ਲੋਕ ਪਹਿਲਾਂ ਨਾਲੋਂ ਬਿਜ਼ੀ, ਪਹਿਲਾਂ ਤਾਂ ਗਿਣਤੀ ਬਹੁਤ ਘੱਟ ਗਈ। ਬੱਚਿਆਂ ਦੀ ਗਿਣਤੀ ਘਟਣ ਨਾਲ ਜ਼ਿਆਦਾਤਰ ਬੱਚੇ ਇਕੱਲੇ ਇਕੱਲੇ ਨੇ, ਉਹ ਜਦੋਂ ਬਾਹਰ ਨਿਕਲ ਜਾਂਦਾ ਤਾਂ ਇੱਥੋਂ ਦਾ ਜਿਹੜਾ ਮਾਪਾ ਉਹ ਵੀ ਬੋਰੀਅਤ 'ਚ ਗਿਆ ਹੋਇਆ।
ਹਾਂਜੀ। ਡਿਪਰੈਸ਼ਨ ਵਗੈਰਾ ਇੱਥੇ ਵੀ ਤਾਂ ਹੀ ਜ਼ਿਆਦਾ ਕਿਉਂਕਿ ਇੱਕ ਇੱਕ ਬੱਚਾ ਉਹ ਬਾਹਰ ਚਲੇ ਗਿਆ ਤੇ ਮਾਂ-ਬਾਪ ਉਰੇ ਇਕੱਲੇ ਰਹਿ ਗਏ।
ਬਿਲਕੁਲ ਸਮਾਜਿਕ ਢਾਂਚੇ ਦੇ ਵਿੱਚ ਐਡੀ ਬੜੀ ਤਬਦੀਲੀ ਆਈ ਹੋਈ ਆ, ਖਾਸ ਕਰਕੇ ਜਿਹੜੇ ਕੁਛ ਏਰੀਏ ਨੇ ਮੇਰੇ ਖਿਆਲ 'ਚ ਉੱਧਰ ਫਿਰੋਜ਼ਪੁਰ ਵੱਲ ਕਹਿ ਲਈਏ ਜਾਂ ਫਰੀਦਕੋਟ ਵੱਲ ਕਹਿ ਲਈਏ, ਜਿਹੜੇ ਥੋੜ੍ਹੇ ਜਿਹੇ ਜਿੱਥੇ ਇੰਡਸਟਰੀ ਘੱਟ ਆ, ਕਮਰਸ਼ੀਅਲਾਈਜੇਸ਼ਨ ਥੋੜ੍ਹੀ ਜਿਹੀ ਘੱਟ ਆ, ਉੱਥੇ ਤੁਸੀਂ ਪੁਰਾਣੇ ਪੰਜਾਬ ਨੂੰ ਅਜੇ ਵੀ ਫੀਲ ਕਰ ਪਾਉਂਦੇ ਹੋ। ਪਰ ਜਿਵੇਂ ਸਾਡਾ ਏਰੀਆ ਲੁਧਿਆਣਾ, ਜਲੰਧਰ, ਜਿਹੜੇ ਮੇਨ ਸਿਟੀ ਨੇ, ਇੱਥੇ ਬਹੁਤ ਵੱਡਾ ਬਦਲਾਅ ਆਇਆ ਜੀ, ਬਹੁਤ ਵੱਡਾ ਬਦਲਾਅ ਆਇਆ ਤੇ ਉਹ ਬਦਲਾਅ ਨੂੰ ਸਾਨੂੰ ਖਿਆਲ 'ਚ ਰੱਖਣਾ ਚਾਹੀਦਾ।
ਹਾਂਜੀ।
ਤੇ ਤੀਸਰੀ ਗੱਲ ਜਿਹੜੀ ਅਸੀਂ ਨੋਟ ਕੀਤੀ ਆ ਕਿ ਜਿਹੜਾ ਮਿਲਵਰਤਨ ਆਪਸ ਵਿੱਚ ਉਹ ਬਹੁਤ ਘੱਟ ਗਿਆ, ਕਨੈਕਟੀਵਿਟੀ ਬਹੁਤ ਘੱਟ ਗਈ ਹੈ, ਕਿਉਂਕਿ ਇੱਕ ਤਾਂ ਸਮਾਂ ਘੱਟ ਗਿਆ, ਦੂਸਰਾ ਲੋੜਾਂ ਘੱਟ ਗਈਆਂ ਜੀ।
ਹਾਂ, ਜਿਹੜੀ ਆਪਾਂ ਆਮ ਹੀ ਗੱਲ ਕਰਦੇ ਹੁੰਦੇ ਹਾਂ, ਅੱਗੇ ਦੇਖੋ ਆਪਾਂ ਨੂੰ ਗੁਆਂਢੀ ਤੱਕ ਲੋੜ ਰਹਿੰਦੀ ਸੀ ਵੀ ਜੇ ਕੋਈ ਪ੍ਰਾਹੁਣਾ ਆ ਗਿਆ ਦਾਲ ਦੀ ਕੌਲੀ ਵੀ ਉਧਰੋਂ ਲੈਣੀ, ਕਦੇ ਚੀਨੀ ਮੁੱਕ ਗਈ, ਚਾਹ ਪੱਤੀ ਮੁੱਕ ਗਈ, ਆਟਾ ਮੁੱਕ ਗਿਆ।
ਹਨਾ, ਬਿਲਕੁਲ,
ਆਮ ਹੀ ਹੁੰਦਾ ਸੀ ਵੀ ਆਹ ਡੋਲੂ ਭਰਿਓ ਆਟੇ ਦਾ, ਸਾਡਾ ਚੱਕੀ ਤੇ ਧਰਿਆ ਹੋਇਆ ਹਲੇ।
ਹਾਂ,
ਹੁਣ ਉਹ ਲੋੜਾਂ ਖਤਮ ਹੋ ਗਈਆਂ।
ਇਸੇ ਕਰਕੇ ਸਮਾਜਿਕ ਤੌਰ ਤੇ ਅਸੀਂ ਪਿੱਛੇ ਵੀ ਚਲੇ ਗਏ, ਇੱਕ ਦੂਜੇ ਦੀ ਅਹਿਮੀਅਤ ਘੱਟ ਗਈ ਤੇ ਅਹਿਮੀਅਤ ਘਟਣ ਨਾਲ ਉਹਦੀ ਕਦਰ ਘੱਟ ਗਈ।
ਪਿੱਛੇ ਗਏ ਆ। ਹਾਂ। ਹਾਂ। ਹਾਂ।
ਉਹਦੀ ਅਹਿਮੀਅਤ ਆਪਾਂ ਇੱਕ ਦੂਜੇ ਦੀ ਕਰਦੇ ਹਾਂ, ਉਹਦੇ ਨਾਲ ਇੱਕ ਦੂਜੇ ਨੂੰ ਖੁਸ਼ੀ ਮਿਲਦੀ ਹੈ ਤੇ ਉਹ ਖੁਸ਼ੀ ਮਿਲਣੋਂ ਹਟ ਗਈ,
ਕੁਛ ਹੁਣ ਤਾਂ ਇਹ ਹੋ ਗਿਆ ਵੀ ਮੈਂ ਕੀ ਲੈਣਾ ਕਿਸੇ ਤੋਂ, ਅੱਗੇ ਤਾਂ ਪਤਾ ਹੁੰਦਾ ਸੀ ਵੀ ਆਟਾ ਇਹ ਤੋਂ ਹੀ ਲੈਣਾ
ਅਜੇ ਮੁੱਕ ਗਿਆ।
ਜੇ ਮੁੱਕ ਗਿਆ। ਨਹੀਂ, ਉਹ ਵਧੀਆ ਚੀਜ਼ ਸੀਗੀ, ਇਹਦੇ ਨਾਲ ਸਾਂਝ ਬਣੀ ਰਹਿੰਦੀ ਸੀਗੀ।
ਬੜੀ ਚੇਂਜ ਆਈ। ਕੱਲ੍ਹ ਮੈਂ ਪਰਸੋਂ ਆਟਾ ਲੈਣ ਗਿਆ ਚੱਕੀ ਤੋਂ, ਉਹ ਬੰਦੇ ਨੂੰ ਮੇਰੀ ਪਛਾਣ ਨਹੀਂ ਸੀ, ਉਹ ਮੈਨੂੰ ਕਹਿੰਦਾ ਵੀ ਤੁਸੀਂ ਆਟਾ ਮੁੱਲ ਲੈਣਾ ਕਿ ਕਣਕ ਲੈ ਕੇ ਆਏ ਹੋ?
ਹਾਂ। ਅੱਛਾ ਜੀ।
ਮੈਨੂੰ ਦੋਏ ਗੱਲਾਂ ਦੀ ਸਮਝ ਨਹੀਂ ਪਈ ਵੀ ਇਹ ਕੀ ਹੋਇਆ, ਅਸੀਂ ਤਾਂ ਅੱਗੇ ਕਣਕ ਲੈ ਕੇ ਜਾਂਦੇ ਸੀ, ਪਿਹਾ ਕੇ ਮੁੜਦੇ ਸੀ। ਉਹ ਹੁਣ ਕਹਿੰਦੇ ਜੀ ਕਣਕ ਵੀ ਪਹਿਲਾਂ ਹੀ ਦੇ ਆਉਂਦੇ ਨੇ ਚੱਕੀ ਵਾਲੇ ਨੂੰ, ਉਹ ਲਿਖ ਲੈਂਦਾ ਵੀ ਤੁਹਾਡੀ ਕਣਕ ਸਾਡੇ ਵੱਲ ਇੰਨੀ ਆ ਗਈ ਤੇ ਆਪਣਾ ਸਾਰਾ ਸਾਲ ਆਟਾ ਲੈ ਕੇ ਜਾਈ ਜਾਓ।
ਹਾਂਜੀ, ਹਾਂ। ਹਾਂ। ਅੱਛਾ।
ਬੜੀਆਂ ਵੱਡੀਆਂ ਤਬਦੀਲੀਆਂ ਆਈਆਂ ਨੇ ਜੀ, ਬੜਾ ਬੜਾ ਕੁਛ ਚੇਂਜ ਹੋ ਗਿਆ। ਜਿਹੜਾ Sanjha Ghar ਵੀ ਆ, Sanjha Ghar ਵੀ ਇਸੇ ਕਰਕੇ ਅਸੀਂ ਅਲੱਗ ਜਗ੍ਹਾ ਬਣਾਈ ਸੀ ਕਿ ਉਹ ਜਿਹੜੀ ਚੀਜ਼ ਅਸੀਂ ਲੱਭਣ ਆਏ ਉਹ ਤਾਂ ਸਮਾਜ 'ਚ ਹੈ ਨਹੀਂ, ਪਰ ਇਹ ਕਿਸੇ ਨਾ ਕਿਸੇ ਨਵੇਂ ਰੂਪ ਦੇ ਵਿੱਚ ਬਣਾਈ ਜਾਵੇ।
ਹਾਂਜੀ।
ਸਾਨੂੰ ਇਸ ਗੱਲ ਦੀ ਖੁਸ਼ੀ ਵੀ ਹੈ ਕਿ ਇਹਦੇ ਵਿੱਚ ਸਾਨੂੰ ਕਾਮਯਾਬੀ ਮਿਲੀ ਹੈ।
ਹਾਂਜੀ।
Sanjha Ghar ਨੇ ਸਮਾਜਿਕ ਢਾਂਚੇ ਨੂੰ ਨਵਾਂ ਸਟਰਕਚਰ ਦਿੱਤਾ। ਹੁਣ ਲੋਕ ਕੱਲ੍ਹ ਵੀ ਆਪਾਂ ਨੋਟ ਕਰਦੇ ਸੀ ਵੀ ਕਿੰਨੇ ਪਰਿਵਾਰ ਨੇ ਜਿਹੜੇ 2 ਤੋਂ 4 ਘੰਟੇ ਤੱਕ Sanjha Ghar 'ਚ ਬੈਠੇ ਰਹੇ, ਕਦੇ ਬੱਚਿਆਂ ਨੂੰ ਪੂਲ 'ਚ ਨਲਾਉਂਦੇ ਰਹੇ, ਕਦੇ ਬਾਹਰ ਬੈਠ ਕੇ, ਕਦੇ ਗੇੜਾ ਕੱਢਿਆ, ਕਦੇ ਗੱਲਾਂ ਬਾਤਾਂ ਕੀਤੀਆਂ।
ਹਾਂ,
ਸਾਡੀ ਕੋਸ਼ਿਸ਼ ਵੀ ਹੁੰਦੀ ਆ,
ਫਰੈਸ਼ ਐਨਵਾਇਰਮੈਂਟ ਚੋਂ ਟਾਈਮ ਕੱਢ ਰਹੇ ਆ। ਇੱਕ ਦੂਜੀ ਗੱਲ ਇਹ ਵੀ ਹੈ ਵੀ ਜਦ ਇੱਥੇ ਆਉਂਦੇ ਆ, ਫੋਨਾਂ ਫਾਨਾਂ ਤੋਂ ਵੀ ਖਹਿੜਾ ਛੁੱਟਦਾ ਹਨਾ।
ਹਾਂ, ਉਹਨਾਂ ਤੋਂ ਵੀ ਖਹਿੜਾ ਛੁੱਟਦਾ, ਆਪਣੇ ਬੱਚਿਆਂ ਨੂੰ ਝੂਲਿਆਂ 'ਤੇ ਇੰਜੋਏ ਕਰਾਉਂਦੇ ਨੇ।
ਹਾਂ।
ਜਾਂ ਸਾਡੀ ਕੋਸ਼ਿਸ਼ ਵੀ ਹੁੰਦੀ ਆ, ਸਾਰੇ ਪਰਿਵਾਰਾਂ ਨੂੰ ਅਸੀਂ ਕਹਿੰਦੇ ਵੀ ਰਹਿੰਦੇ ਹਾਂ ਕਿ ਤੁਸੀਂ ਇੱਕ ਦੂਜੇ ਪਰਿਵਾਰ ਨਾਲ ਗੱਲ ਕਰੋ। ਹੁਣ ਜੇ ਪਾਰਕ ਸਾਰੇ ਇਕੱਠੇ ਨੇ, ਗੱਲ ਹੋ ਹੀ ਜਾਂਦੀ ਆ। ਸੋ
ਔਰ ਕਈ ਇਹ ਵੀ ਪੁੱਛਦੇ ਆ ਬਈ ਜਿਵੇਂ ਕਾੜਨੀ ਚ ਦੁੱਧ ਧਰਨਾ, ਦਾਲ ਕਿਵੇਂ ਧਰਨੀ, ਦੋ ਚਾਰ ਜਾਣੇ ਜਾਨੀ ਮੈਨੂੰ ਖੁਸ਼ੀ ਹੁੰਦੀ ਆ ਜਦ ਅਗਲਾ ਕਹਿੰਦਾ ਵੀ ਅਸੀਂ ਸ਼ੁਰੂ ਕਰ ਰਹੇ ਹਾਂ ਇਹ ਚੀਜ਼ਾਂ।
ਹਾਂ ਦੇਖੋ, ਹਾਂ ਦੇਖੋ, ਕਮਾਲ ਹੋ ਗਈ ਕਿ ਇੱਕ ਭਾਈਚਾਰਕ ਸਾਂਝ ਵਾਲੀ ਚੀਜ਼ ਹੁਣ ਕਾਰੋਬਾਰ ਬਣ ਗਈ।
ਹਾਂ। ਹਾਂਜੀ।
ਹੁਣ ਅਸੀਂ ਇੱਥੇ ਕਾੜ੍ਹਨੀਆਂ ਦਾ ਦੁੱਧ ਧਰਦੇ ਹਾਂ, ਉਸ ਦੁੱਧ ਨੂੰ ਤਿਆਰ ਕਰਦੇ ਹਾਂ, ਜਿਹੜਾ ਅਸਲੀ ਘਿਓ ਦੀ ਕੀਮਤ ਹੁਣ ਪਤਾ ਲੱਗੀ ਜਿਹੜੇ ਆਪਣੇ ਘਰਾਂ 'ਚ ਹੁੰਦੀ ਸੀ, ਹੈ ਨਾ।
ਹਾਂਜੀ। ਹਾਂ,
ਅਸੀਂ ਤਾਂ ਬੜਾ ਸਸਤਾ ਹੀ ਘਿਓ ਵੇਚੀ ਗਿਆ, ਕੱਲ੍ਹ ਕੋਸਟ ਕੱਢੀ ਤਾਂ ਪਤਾ ਲੱਗਿਆ ਕਿ 50% ਘਾਟਾ ਪਾ ਕੇ ਵੇਚੀ ਜਾਂਦੇ ਸੀ, ਕਿਉਂਕਿ ਜਿਹੜਾ ਅਸਲੀ ਘਿਓ ਆ ਕੜੇ ਹੋਏ ਦੁੱਧ ਦੀ ਮੱਖਣੀ ਤੋਂ ਤਿਆਰ ਹੁੰਦਾ, ਪੱਕਾ ਘਿਓ ਜਿਹਨਾਂ ਕਹਿੰਦੇ ਜਿਹਦੀ ਐਕਸਪਾਇਰੀ ਡੇਟ ਹੀ ਨਹੀਂ ਹੁੰਦੀ ਕੋਈ, ਅਤੇ ਉਹ ਘਿਓ ਅਸੀਂ ਆਮ ਖਾਂਦੇ ਸੀ ਅੱਗੇ ਘਰਾਂ ਦੇ ਵਿੱਚ, ਹੁਣ ਉਹ ਘਿਓ ਮਿਲਦਾ ਨਹੀਂ।
ਪੱਕਾ ਘਿਓ ਕਹਿੰਦੇ ਆ ਜਿਹਨੂੰ। ਹਾਂ। ਹਾਂਜੀ। ਹਾਂ। ਹਾਂ।
ਚਾਟੀ ਦੀ ਲੱਸੀ ਅਸੀਂ Sanjha Ghar 'ਚ ਪ੍ਰੋਵਾਈਡ ਕੀਤੀ ਹੀ ਹੈ, ਲੋਕੀ ਲਿਫਾਫਿਆਂ ਦੇ ਲਿਫਾਫੇ ਭਰ ਕੇ ਲੈ ਕੇ ਜਾ ਰਹੇ ਨੇ। ਅਤੇ ਉਹੀ ਲੱਸੀ ਅੱਗੇ ਆਪਾਂ ਨੇ ਆਪਣੇ ਗੁਆਂਢੀ ਦੇਖ ਲੈਂਦੇ ਸੀ ਵੀ ਅੱਜ ਕੋਈ ਲੱਸੀ ਲੈਣ ਹੀ ਨਹੀਂ ਆਇਆ, ਹੁਣ ਡੋਲਣੀ ਪੈਣੀ ਆ।
<laughs>
ਇਹ ਬਦਲਾਅ ਨੇ, ਹੈ ਨਾ।
ਹਾਂਜੀ। ਹਾਂ।
ਇਹਨਾਂ ਬਦਲਾਵਾਂ ਦੇ ਨਾਲ ਇੱਕ ਚੀਜ਼ ਹੋਰ ਆ ਗਈ ਕਿ ਜਿਹੜਾ ਮਨੁੱਖ ਹੈ ਉਹ ਮਾਨਸਿਕ ਪਰੇਸ਼ਾਨੀ ਦੇ ਥੱਲੇ ਆ ਗਿਆ, ਰਿਸ਼ਤਿਆਂ ਦੇ ਵਿੱਚ ਦਿਖਾਵਾ ਵੱਧ ਗਿਆ ਅਤੇ ਕੰਪਲੀਕੇਟਡ।
ਹਾਂਜੀ। ਹਾਂ, ਲਾਈਫ ਨਾ ਕੰਪਲਿਕੇਟਡ ਕਰ ਲਈ ਦਿਖਾਵਿਆਂ ਕਰਕੇ, ਲਾਈਫ ਨੂੰ ਸਿੰਪਲ ਜਿਹਾ ਨਹੀਂ ਰੱਖਿਆ, ਸਾਦਾ ਜਿਹਾ ਨਹੀਂ ਰੱਖਿਆ।
ਬਿਲਕੁਲ। ਪਰ ਹੁਣ ਇੱਕ ਗੱਲ ਹੈਗੀ, ਉੱਦਾਂ ਅੱਕੇ ਹੋਏ ਨੇ ਸਾਰੇ, ਥੱਕੇ ਹੋਏ ਨੇ।
ਹਾਂ। ਹੈਗੇ ਆ। ਹਾਂ।
ਇਹਦਾ ਹੀ ਪ੍ਰੂਫ ਆ ਕਿ Sanjha Ghar 'ਚ ਜਿਹੜਾ ਹਰ ਰੋਜ਼ ਜਿਹੜਾ ਇਕੱਠ ਆ ਉਹ ਵੱਧਦਾ ਹੀ ਜਾ ਰਿਹਾ, ਵੱਧਦਾ ਹੀ ਜਾ ਰਿਹਾ।
ਹਾਂਜੀ।
ਭੋਜਨ ਤਾਂ ਚਲੋ ਉਹਨਾਂ ਨੂੰ ਚੰਗਾ ਮਿਲਦਾ ਹੀ ਮਿਲਦਾ, ਪਰ ਜਿਹੜਾ ਉਹਨਾਂ ਨੂੰ ਪ੍ਰਕਿਰਤੀ ਦਾ ਮਾਹੌਲ ਮਿਲਦਾ, ਕਿਤੇ ਨਾ ਕਿਤੇ ਉਹਨਾਂ ਨੂੰ ਇਹ ਵੀ ਖਿੱਚਦਾ।
ਹਾਂਜੀ। ਹਾਂ।
ਬਾਕੀ ਲੇਡੀਜ਼
ਔਰ ਲੋਕਾਂ ਨੂੰ ਹੈਰਾਨੀ ਵੀ ਹੁੰਦੀ ਆ ਵੀ ਇਹ ਬਾਹਰੋਂ ਆ ਕੇ। ਮੇਰੀ ਨਾ ਬਾਹਰ ਵੀ ਕਈ ਵਾਰ ਇੱਛਾ ਹੁੰਦੀ ਸੀ ਵੀ ਕੰਮ ਕਰ ਕਰਕੇ ਹੁਣ ਇੰਨਾ ਬਹੁਤ ਸਾਲ ਕੰਮ ਕਰ ਲਿਆ, ਇੱਕ ਉਹ ਰੂਟੀਨ ਜਿਹੀ ਵਾਲੀ ਲਾਈਫ, ਮੇਰਾ ਜੀ ਕਰਦਾ ਹੁੰਦਾ ਸੀ ਵੀ ਬਸ ਸਵੇਰੇ ਉੱਠੋ, ਵਾਲ ਜੇ ਬੰਨੋ, ਚਾਹੇ ਖਿੰਡੇ ਹੋਣ, ਆਪਦੀ ਚਾਹ ਬਣਾ ਲਓ ਤੇ ਕੋਈ ਬੰਦਸ਼ ਜੀ ਨਾ ਹੋਵੇ।
ਬਿਲਕੁਲ। ਹੂੰ
ਸੋ ਲਾਈਫ ਦੇ ਵਿੱਚ ਆ ਗਏ। ਇੱਕ ਦਿਨ ਮੇਰਾ ਖਿਆਲ ਵਾਲ ਮੇਰੇ ਖਿੰਡੇ ਹੀ ਹੁੰਦੇ ਆ, ਬਾਹਰ ਬੈਠੀ ਸੀ ਤਾਂ ਆਪਣੇ ਗੁਰਮੀਤ ਵੀਰ ਨੂੰ ਕੋਈ ਪੁੱਛਦਾ ਆ ਵੀ ਇਹ ਕਿਹਨਾਂ ਨੇ ਬਣਾਇਆ, ਕੌਣ ਆ, ਤਾਂ ਮੈਂ ਬਾਹਰ ਬੈਠੀ, ਵੀਰ ਕਹਿੰਦਾ ਵੀ ਉਹ ਓਨਰ ਨੇ।
ਹੂੰ
ਕਹਿੰਦੇ ਲੱਗਦੇ ਤਾਂ ਹੈ ਨਹੀਂ ਖਿੰਡੇ ਜਿਹੇ ਵਾਲਾਂ ਵਾਲੀ ਬੈਠੀ।
ਪਰ ਮੈਨੂੰ ਬੜਾ ਵਧੀਆ ਲੱਗਦਾ ਹੁੰਦਾ ਵੀ ਦੇਖੋ ਸੌਖੇ ਜਿਹੇ ਜਿਵੇਂ ਆਪ ਨੂੰ ਵਧੀਆ ਲੱਗਦਾ ਉਵੇਂ ਲਾਈਫ ਜਿਉ ਰਹੇ ਆ।
ਬਿਲਕੁਲ ਜੀ, ਬਹੁਤ ਵੱਡੀ ਗਿਣਤੀ 'ਚ ਜਦੋਂ ਸਾਨੂੰ ਕਾਲਾਂ ਆਉਂਦੀਆਂ ਨੇ, ਅਸੀਂ ਸਾਰਿਆਂ ਦਾ ਇੱਕੋ ਹੀ ਗੱਲ ਕਹਿ ਰਹੇ ਹਾਂ ਕਿ ਐਡੀ ਵੀ ਮੁਸੀਬਤ ਕਿਉਂ ਬਣਾਈ ਹੋਈ ਆ, ਤੁਸੀਂ ਪੁਰਾਣੇ ਗਏ ਹੋਏ ਹੋ, ਤਜਰਬਾ ਕਰਕੇ ਵੇਖ ਲਓ।
ਹਾਂ।
ਇੱਕ ਪੁਰਾਣੇ ਪੰਜਾਬ ਦੀ ਤਸਵੀਰ ਲੈ ਕੇ ਆਉਂਦੇ ਹੋ, ਉਹ ਤਸਵੀਰ ਤਾਂ ਤੁਹਾਨੂੰ ਮਿਲਣੀ ਨਹੀਂ, ਪਰ ਇਹ ਵੀ ਨਹੀਂ ਹੈ ਕਿ ਉਹ ਤੋਂ ਬਿਨਾਂ ਵੀ।
ਹਾਂਜੀ, ਉਹ ਨਹੀਂ ਮਿਲਦੇ।
ਦੇਖੋ, ਅਸੀਂ ਇੱਥੇ ਬੈਠੇ ਹਾਂ Sanjha Ghar ਦੀ ਛੱਤ ਦੇ ਉੱਤੇ, ਅੱਜ ਮੀਂਹ ਪੈ ਰਿਹਾ।
ਹਾਂਜੀ। ਹਾਂ।
ਹੁਣ ਇਹ ਉਹ ਚੀਜ਼ਾਂ ਨੇ ਜਿਹੜੀਆਂ ਵਿਦੇਸ਼ ਦੇ ਵਿੱਚ ਜਿਉਣ ਨੂੰ ਸਾਨੂੰ ਮਿਲਣੀਆਂ ਨਹੀਂ।
ਨਾ ਜੀ, ਠੀਕ ਉੱਥੇ ਨਹੀਂ।
ਇਹ ਕਿਤੇ ਨਾ ਕਿਤੇ ਸਾਡੇ ਰੂਹ ਦੀ ਖੁਰਾਕ ਨੇ, ਕਿਉਂਕਿ ਅਸੀਂ ਇਹਨਾਂ ਨਿੱਕੀ ਨਿੱਕੀਆਂ ਚੀਜ਼ਾਂ ਲਈ ਉੱਥੇ ਤਰਸਦੇ ਜੇ ਰਹਿੰਦੇ ਹਾਂ ਕਿ ਲਗਾਤਾਰ ਕੰਮੇ ਕਰੀ ਜਾਂਦੇ ਹਾਂ, ਜਾਂ ਜੇ ਕੋਈ ਕੰਮ ਨਹੀਂ ਕਰਦਾ ਤਾਂ ਉਹ ਬੋਰੀਅਤ ਮਹਿਸੂਸ ਕਰਦਾ।
ਹੂੰ ਹੂੰ।
ਜ਼ਿੰਦਗੀ 'ਚ ਹਰ ਵਕਤ ਕੁਛ ਨਾ ਕੁਛ ਨਵਾਂ ਵਾਪਰਨਾ ਚਾਹੀਦਾ ਅਤੇ Sanjha Ghar 'ਚ ਸਾਡੀ ਇਹ ਕੋਸ਼ਿਸ਼ ਸਫਲ ਹੋਈ ਕਿ ਇੱਥੇ ਹਰ ਦਿਨ ਨਵਾਂ, ਹਰ ਪਲ ਨਵਾਂ।
ਹਰ ਪਲ ਨਵਾਂ ਆ ਜੀ।
ਸਾਨੂੰ ਪਤਾ ਹੀ ਨਹੀਂ ਕਿ ਅੱਜ ਸਾਨੂੰ ਕਿਹਨੇ ਮਿਲਣ ਆਉਣਾ, ਕਿਹੜੀ ਰੂਹ ਨੇ ਸਾਡੇ ਨਾਲ ਗੱਲਾਂ ਕਰਕੇ ਜਾਣੀਆਂ ਨੇ।
ਹਾਂ।
ਇਹ ਇੱਕ ਕੁਦਰਤੀ ਸਾਡੀ ਇੱਛਾ ਇਹੀ ਸੀ, ਪਰ ਜੇ ਇਹਨੂੰ ਤੁਸੀਂ ਕਮਰਸ਼ੀਅਲ ਪੱਖ ਤੋਂ ਦੇਖੋ ਤਾਂ ਇਹ ਫੇਲ ਪ੍ਰੋਜੈਕਟ ਹੈ।
ਹੂੰ।
ਇਹ ਵੀ ਇੱਕ ਸੱਚਾਈ ਆ, ਜਿੰਨਾ ਕਿ ਇੱਥੇ ਪੈਸਾ ਆਪਾਂ ਖਰਚਿਆ ਅਤੇ ਕਮਰਸ਼ੀਅਲ ਇਹ ਹੁਣ ਜਿਹੜੀ ਅਸੀਂ ਸੋਚ ਲੈ ਕੇ ਆਉਂਦੇ ਹਾਂ ਬਾਹਰੋਂ, ਬਾਹਰਲਿਆਂ ਨੂੰ ਖਾਸ ਕਰਕੇ ਗੱਲ ਕਹਿੰਦੇ ਹਾਂ ਕਿ ਹੁਣ ਤੁਸੀਂ ਆ ਕੇ ਕਮਰਸ਼ੀਅਲ ਦੇਖੀ ਜਾਣਾ ਇੱਥੇ ਵੀ, ਜੇ ਤੁਹਾਡੀ ਜੇ ਉਮਰ ਲੰਘ ਚੁੱਕੀ ਆ ਜਾਂ ਜੇ ਕੋਈ ਯੰਗ ਕਪਲ ਹੈ, ਉਹਦੇ ਲਈ ਤਾਂ ਸੋਚਣ ਦੀ ਲੋੜ ਆ, ਪਰ ਜਿਹੜੇ ਤੁਸੀਂ 50 ਕੁ ਦੇ ਕਰੀਬ ਹੋ, ਉਹ ਤੁਸੀਂ ਤਾਂ ਆਪਣਾ ਜਿਉਂ ਲਿਆ, ਕਰ ਲਿਆ, ਆਪਣਾ ਪਾਰਟ ਅਦਾ ਕਰ ਲਿਆ, ਹੁਣ ਅੰਦਰ ਦੀ ਖੁਰਾਕ ਪੂਰੀ ਕਰ ਲਓ।
ਹਾਂਜੀ, ਕਮਰਸ਼ੀਅਲ ਪੱਖ ਤੋਂ ਤਾਂ ਨਹੀਂ। ਹਾਂ। ਹੂੰ। ਹਾਂ ਹਾਂ ਹਾਂ।
ਸੋ ਤਬਦੀਲੀਆਂ ਬਹੁਤ ਨੇ ਜੀ, ਬਹੁਤ ਵੱਡਾ ਬਦਲਾਅ ਸਮਾਜ ਦੇ ਵਿੱਚ ਆ ਚੁੱਕਿਆ ਅਤੇ ਸਿਸਟਮ ਦੇ ਵਿੱਚ ਆ ਚੁੱਕਿਆ। ਇਹ ਬਦਲਾਅ ਸਾਨੂੰ ਸਵੀਕਾਰ ਵੀ ਕਰਨਾ ਚਾਹੀਦਾ। ਇਸ ਬਦਲਾਅ ਨੂੰ ਨਜਿੱਠਣ ਦਾ ਜਾਂ ਡੀਲ ਕਰਨ ਦੇ ਤਰੀਕੇ ਵੀ ਨੇ।
ਡੀਲ ਕਰਨ ਦੇ ਤਰੀਕੇ ਆਉਣੇ ਚਾਹੀਦੇ ਆ ਔਰ ਐਕਸੈਪਟੈਂਸ ਹੋਣੀ ਚਾਹੀਦੀ ਆ, ਕਿਉਂਕਿ ਜ਼ਮਾਨੇ ਤੋਂ ਉਲਟ ਅਸੀਂ ਜਾ ਨਹੀਂ ਸਕਦੇ ਹੈਗੇ, ਹਨਾ?
ਬਿਲਕੁਲ, ਸਾਨੂੰ ਸਵੀਕਾਰ ਹੀ ਕਰਨਾ ਪੈਣਾ।
ਹਾਂ।
ਇਵੇਂ ਜਿਹੜੇ ਬਾਹਰ ਵੀ ਬਦਲਾਅ ਆ ਗਿਆ, ਬਾਹਰਲੇ ਬਦਲਾਅ ਨੂੰ ਵੀ ਡੀਲ ਕਰਨਾ ਪੈਣਾ ਹੈ ਨਾ,
ਹਾਂਜੀ। ਦੇਖੋ ਹੁਣ ਆਪਾਂ ਘਰਾਂ 'ਚ ਉੱਥੇ ਲੱਖ ਕਹਿ ਦਈਏ ਸਾਡੇ ਘਰ ਦਾ ਮਾਹੌਲ ਵਧੀਆ, ਅਸੀਂ ਪੰਜਾਬੀ ਰੱਖਦੇ ਹਾਂ ਬੱਚਿਆਂ ਨੂੰ, ਪਰ ਉਹਨਾਂ ਨੇ ਜਿਹੋ ਜਿਹੇ ਐਨਵਾਇਰਮੈਂਟ 'ਚ ਰਹਿਣਾ, ਉਹਨਾਂ ਨੇ ਵੀ ਉਹਦੇ ਨਾਲ ਹੋਣਾ, ਉਹਨਾਂ ਤੇ ਪੈਣਾ ਹੀ ਪੈਣਾ ਆ।
ਉਹਨਾਂ 'ਤੇ ਵੀ ਅਸਰ ਪੈਣਾ ਹੀ ਪੈਣਾ। ਇੱਥੇ ਤੁਸੀਂ ਲੱਖ ਅਸਰ ਕਰ ਲਓ, ਤੁਹਾਡੇ ਤੇ ਆਲੇ ਦੁਆਲੇ ਦਾ ਅਸਰ ਪੈਣਾ ਹੀ ਪੈਣਾ।
ਹਾਂ ਹਾਂ।
ਸੋ ਜ਼ਿੰਦਗੀ ਨੂੰ ਟੋਟਲ ਸਵੀਕਾਰ ਕਰਕੇ ਅੱਗੇ ਵਧਣਾ ਪੈਂਦਾ ਜੀ। ਇਹਦੇ ਵਿੱਚ ਸਾਰਾ ਕੁਝ ਤੁਹਾਡੇ ਹੱਥ 'ਚ ਵੀ ਨਹੀਂ ਹੈਗਾ। ਹਾਂ, ਇੰਨਾ ਕੁ ਮੈਂ ਜ਼ਰੂਰ ਕਹਿਣਾ ਕਿ ਕੁਝ ਲੋਕਾਂ ਨੂੰ ਮੈਂ ਮਿਲਿਆ, ਉਹ ਤਾਂ ਬਹੁਤ ਹੀ ਮਾੜੀ ਹਾਲਤ 'ਚ, ਤਰਸਯੋਗ ਹਾਲਤ 'ਚ ਗਏ ਹੋਏ ਨੇ ਅਤੇ 24 ਘੰਟੇ ਸਟ੍ਰੈਸ ਦੀਆਂ ਗੱਲਾਂ ਕਰੀ ਜਾਂਦੇ ਨੇ।
ਹੂੰ ਹੂੰ। ਹਾਂਜੀ, ਹਾਂ।
ਉਹਦੇ ਲਈ ਮੈਂ ਜ਼ਰੂਰ ਕਹੂੰਗਾ ਕਿ ਪੰਜਾਬ ਅੱਜ ਵੀ ਬਿਹਤਰ ਹੈ।
ਹਾਂਜੀ।
ਅਤੇ ਜੇ ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ, ਹੁਣ ਆਪਣੇ ਜਾਣ ਪਛਾਣ 'ਚ ਕਈ ਲੋਕ ਆਏ ਜਿਨ੍ਹਾਂ ਨੇ 4-5 ਮਹੀਨੇ, 6 ਮਹੀਨੇ ਵੀ ਗੁਜ਼ਾਰੇ ਅਤੇ ਉਹਨਾਂ ਨੂੰ ਬੱਚਿਆਂ ਦੀ ਸਿਹਤ ਦੇ ਵਿੱਚ, ਮਾਨਸਿਕ ਸਿਹਤ ਦੇ ਵਿੱਚ ਕਾਫੀ ਵੱਡਾ ਫਰਕ ਮਹਿਸੂਸ ਹੋਇਆ।
ਹਾਂਜੀ, ਗੁਜ਼ਾਰਦੇ ਆ।
ਉਹਨਾਂ ਨੂੰ ਆਪ ਦੀ ਸਿਹਤ ਦੇ ਵਿੱਚ ਬੜਾ ਫਰਕ ਮਹਿਸੂਸ ਹੋਇਆ।
ਤੇ ਉੱਥੇ ਵੀ ਬੱਚੇ ਹੁਣ ਕਾਫੀ ਬੱਚੇ ਆ, ਮੈਂ ਦੋ ਮੇਰੇ ਇਦਾਂ ਦੇ ਕੰਟੈਕਟ 'ਚ ਹੈ ਜਿਹੜੇ ਉਹ ਬੱਚੇ ਉੱਥੇ ਬੋਲ ਨਹੀਂ ਰਹੇ, 4-4 5-5 ਸਾਲ ਦੇ ਆ।
ਹਾਂ, ਬਿਲਕੁਲ
ਹੁਣ ਰੀਸੈਂਟਲੀ ਕੋਈ ਮੈਨੂੰ ਆ ਕੇ ਮਿਲ ਕੇ ਗਿਆ, ਉਹਨਾਂ ਦਾ ਬੱਚਾ ਮਹੀਨਾ ਡੇਢ ਮਹੀਨਾ ਇੱਥੇ ਰਿਹਾ, ਕਹਿੰਦੇ ਫਰਕ ਪਿਆ।
ਬਿਲਕੁਲ,
ਹੁਣ ਸ਼ਾਇਦ ਉਹ ਫੈਮਿਲੀ ਸੋਚ ਰਹੀ ਆ ਵੀ ਸਾਲ ਖੰਡ ਉਹ ਬੱਚੇ ਨੂੰ ਇੱਥੇ ਲਿਆਂਦਾ ਜਾਵੇ।
ਇਹੀ ਮੈਂ ਕਹਿਣਾ ਚਾਹੁੰਦਾ ਕਿ ਐਕਸਪੈਰੀਮੈਂਟ ਸਮਝ ਕੇ ਆਓ, ਜੇ ਨਹੀਂ ਠੀਕ ਲੱਗੂ ਮੁੜ ਜਿਓ।
ਹੂੰ। ਹਾਂਜੀ। ਮੁੜ ਜਿਓ। ਹਾਂ ਹਾਂ।
ਤੇ ਪਰ ਇੰਨੀ ਜ਼ਿਆਦਾ ਡਿਸਕਸ਼ਨ, ਇੰਨੇ ਜ਼ਿਆਦਾ ਕੁਐਸਚਨ, ਇੰਨਾ ਜ਼ਿਆਦਾ ਸੋਚੀ ਜਾਣਾ, ਇਹ ਤੁਹਾਡੀ ਮਾਨਸਿਕ ਪਰੇਸ਼ਾਨੀ ਦਾ ਕਾਰਨ ਬਣੂਗਾ।
ਹਾਂ।
ਐਡਾ ਵੱਡਾ ਮਸਲਾ ਨਹੀਂ ਹੈ ਇਹ।
ਗੁਰਬਾਣੀ 'ਚ ਇੱਕ ਤੁਕ ਆ ਨਾ, ਸੋਚੇ ਸੋਚ ਨਾ ਹੋਵੇ ਜਿਸ ਤੇ ਲੱਖ।
ਜੇ ਸੋਚੇ ਲੱਖ ਵਾਰ। ਬਿਲਕੁਲ।
ਅਸੀਂ ਕਿੰਨਾ ਕੁ ਸੋਚ ਸਕਦੇ ਹਾਂ, ਕੋਈ ਚੀਜ਼ਾਂ ਸਾਨੂੰ ਕੁਦਰਤ ਤੇ ਛੱਡਣੀਆਂ ਪੈਣੀਆਂ ਨੇ।
ਹਾਂ, ਅਸੀਂ ਵੀ Sanjha Ghar ਬਾਰੇ ਜੇ ਦੇਖੀਏ, ਜੇ ਉਹ ਇੱਥੇ ਵਾਪਰਿਆ, ਇਹ ਤਾਂ ਅਸੀਂ ਸੋਚ ਹੀ ਨਹੀਂ ਸਕਦੇ ਸੀ।
ਹਾਂਜੀ ਹਾਂ।
ਜੇ ਅਸੀਂ ਆਪਣੇ ਤਜਰਬੇ ਤੋਂ ਕਹੀਏ ਕਿ ਭਾਈ ਇੱਕ ਸਾਡਾ ਸਲੋਗਨ ਵੀ ਇੱਥੇ ਲੱਗਿਆ ਵੀ ਜਦੋਂ ਤੁਸੀਂ ਰਾਹ 'ਤੇ ਤੁਰਦੇ ਹੋ ਤਾਂ ਰਾਹ ਦਿਖਣ ਲੱਗ ਜਾਂਦਾ।
ਹਾਂਜੀ, ਦੇਖਦਾ।
ਅਸਲ ਗੱਲਬਾਤ ਤਾਂ ਉਦੋਂ ਹੀ ਬਣਨੀ ਹੈ ਜਦੋਂ ਕੋਈ ਪ੍ਰੈਕਟੀਕਲ ਕਰੋਗੇ। ਥੋੜ੍ਹਾ ਜਿਹਾ ਓਪਨ ਹੋ ਕੇ ਕਰੋ, ਦਾਅਵੇ ਨਾ ਕਰੋ ਕਿ ਚਲੋ ਸ਼ੁਰੂਆਤ ਕਰਦੇ ਹਾਂ, ਵੇਖਦੇ ਹਾਂ ਪਰਮਾਤਮਾ। ਉਹ 'ਚ ਥੋੜ੍ਹੀ ਬਹੁਤੀ ਕਮਿਟਮੈਂਟ ਦੀ ਵੀ ਲੋੜ ਹੁੰਦੀ ਹੈ ਕਿ ਐਵੇਂ ਨਿੱਕੀ ਨਿੱਕੀ ਗੱਲ ਨੂੰ ਲੈ ਕੇ ਘਬਰਾਈ ਜਾਈਏ, ਪਹਿਲਾਂ ਇੱਧਰੋਂ ਉੱਧਰ ਨੂੰ, ਫਿਰ ਇੱਧਰ ਨੂੰ ਇੱਧਰ ਨੂੰ, ਤੇ ਥੋੜ੍ਹੀ ਬਹੁਤੀ ਤਕਲੀਫ ਤਾਂ, ਇਹਨੂੰ ਮੈਂ ਤਕਲੀਫ ਨਹੀਂ ਕਹੂੰਗਾ, ਇਹ ਚੈਲੰਜ ਨੇ, ਇਹ ਤਾਂ ਹਰ ਜਗ੍ਹਾ ਹੀ ਨੇ।
ਨਹੀਂ ਘਬਰਾ। ਹਾਂ, ਚੈਲੰਜ ਵੀ ਹੈ ਤੇ ਅਪਰਚੁਨਿਟੀਜ਼ ਵੀ ਨੇ, ਅਪਰਚੁਨਿਟੀਜ਼ ਨੇ ਇਹ।
ਬਿਲਕੁਲ, ਬਹੁਤ ਕੁਛ ਹੈ ਜੀ।
ਹਾਂ।
ਹਰ ਜਿਵੇਂ ਆਪਾਂ ਅਕਸਰ ਗੱਲ ਕਰਦੇ ਹਾਂ ਕਿ ਕੋਈ ਵੀ ਇਹੋ ਜਿਹੀ ਘਟਨਾ ਨਹੀਂ, ਕੋਈ ਵੀ ਇਹੋ ਜਿਹਾ ਤਜਰਬਾ ਨਹੀਂ ਜਿਹੜਾ 100% ਜਿਹਨੂੰ ਪੋਜ਼ੀਟਿਵ ਜਾਂ ਨੈਗੇਟਿਵ ਕਹਿ ਸਕੋ।
ਹਾਂਜੀ।
ਇਹ ਜ਼ਿੰਦਗੀ ਮਿਸ਼ਰਣ ਹੀ ਹੈ। ਕਹਿੰਦੇ ਇਸੇ ਤਰ੍ਹਾਂ ਜ਼ਿੰਦਗੀ ਦੇ ਵਿੱਚ ਬੰਦਿਆਂ ਬਾਰੇ ਲੈ ਲਓ, ਘਟਨਾ ਬਾਰੇ ਲੈ ਲਓ, 100% ਨਾ ਕੋਈ ਘਟਨਾ ਸਹੀ ਹੁੰਦੀ ਹੈ ਨਾ ਗਲਤ ਹੁੰਦੀ ਹੈ, 100% ਨਾ ਕੋਈ ਬੰਦਾ ਗਲਤ ਹੁੰਦਾ ਨਾ ਠੀਕ ਹੁੰਦਾ।
ਹਾਂਜੀ।
ਇਹਦੇ ਵਿੱਚ ਰੇਸ਼ੋ ਹੁੰਦੀ ਹੈ, ਇੱਕ ਜ਼ਿਆਦਾ ਹੁੰਦਾ ਇੱਕ ਘੱਟ ਹੁੰਦਾ।
ਰੇਸ਼ੋ ਹੈ। ਬਾਕੀ ਨਜ਼ਰੀਆ ਆਪੋ ਆਪਣਾ, ਉਹ ਗਲਾਸ ਅੱਧਾ ਖਾਲੀ ਅੱਧਾ ਭਰਿਆ ਹੈ ਕਿਵੇਂ ਦੇਖਣਾ ਆ, ਇਹ ਨਜ਼ਰੀਆ।
ਹਾਂ, ਪਰ ਮੈਂ ਆਪਣਾ ਤਜਰਬਾ, ਮੈਂ ਹੁਣੇ ਹੁਣੇ ਰੀਸੈਂਟਲੀ ਜਾ ਕੇ ਆਇਆ ਕੈਨੇਡਾ ਦੇ ਵਿੱਚ।
ਹੂੰ।
ਮੈਂ ਹਰਮਿੰਦਰ ਪਹਿਲਾਂ ਜਾਇਆ ਹੀ ਸੀ, ਇਹਨੇ ਇਹ ਗੱਲ ਨੂੰ ਮਹਿਸੂਸ ਕਰ ਲਈ ਸੀ। ਮੈਨੂੰ ਲੱਗਿਆ ਕਿ ਇੱਥੇ ਸਾਲ ਡੇਢ ਸਾਲ ਲਾਉਣ ਤੋਂ ਬਾਅਦ ਹੁਣ ਮੈਂ ਕੈਨੇਡਾ ਵਾਲਾ ਨਹੀਂ ਰਿਹਾ, ਕੈਨੇਡਾ ਵਾਲੇ ਸਿਸਟਮ 'ਚ ਮੈਂ ਨਹੀਂ ਰਹਿ ਸਕੂੰਗਾ।
<laughs>
ਐਡਾ ਵੱਡਾ ਅੰਦਰੋਂ ਤਬਦੀਲੀ ਆ ਗਈ ਕਿ ਗਰੀਬੀ ਵੀ ਕੱਟ ਲਾਂਗੇ, ਤੰਗੀ ਵੀ ਕੱਟ ਲਾਂਗੇ, ਪਰ ਜਿਹੜਾ ਮਾਨਸਿਕ, ਮੇਰੇ ਇੱਕ ਦੋਸਤ ਨੇ ਗੱਲ ਬੜੀ ਵਧੀਆ ਕਹੀ ਸੀ ਜਦੋਂ ਮੈਂ ਦਿੱਲੀ ਤੋਂ ਉਤਰਿਆ ਐਤਕੀ, ਉਹਨੂੰ ਮੈਨੂੰ ਪੁੱਛਿਆ ਟਾਂਡਾ ਸਾਹਿਬ ਕਿਵੇਂ ਆ, ਠੀਕ ਆ ਸਭ ਕੁਛ?
ਹਾਂਜੀ। ਹਾਂ।
ਮੈਂ ਕਿਹਾ ਠੀਕ ਆ ਜੀ, ਪਰ ਟ੍ਰੈਫਿਕ ਬੜੀ ਹੈ।
ਹਾਂ।
ਉਹ ਕਿਉਂਕਿ ਉਹ ਇੱਥੋਂ ਗਿਆ ਸੀ, ਉਹਨੇ ਉੱਥੇ ਜਾ ਕੇ ਮਾਹੌਲ ਦੇਖਿਆ, ਉਹ ਕਹਿੰਦਾ ਯਾਰ ਅੰਦਰਲੀ ਟ੍ਰੈਫਿਕ ਨਾਲੋਂ ਬਾਹਰਲੀ ਟ੍ਰੈਫਿਕ ਚੰਗੀ ਹੈ।
ਹੂੰ।
ਤੇ ਇਹ ਤਜਰਬੇ ਚੋਂ ਆਈ ਹੋਈ ਗੱਲ ਹੈ ਜੀ ਕਿ ਜਿਹੜਾ ਅੰਦਰ ਮਾਨਸਿਕ ਬੋਝ ਦੀ ਟ੍ਰੈਫਿਕ ਆ ਉਹ ਬਾਹਰਲੇ ਤਕਲੀਫਾਂ ਨਾਲੋਂ ਜ਼ਿਆਦਾ ਭਾਰੂ ਫੀਲ ਹੁੰਦੀ ਹੈ।
ਬਾਹਰਲੀ ਤਾਂ ਟ੍ਰੈਫਿਕ 'ਚ ਜੇ ਆਪਾਂ ਫਸ ਜਾਂਦੇ ਆ, ਘੰਟਾ ਲੱਗ ਜੂ, 2 ਘੰਟੇ ਲੱਗ ਜਾਣਗੇ, ਨਿਕਲ ਹੀ ਜਾਣਾ ਬੰਦੇ ਨੇ।
ਹਾਂ, ਅੰਦਰਲੀ ਤਾਂ ਲਗਾਤਾਰ ਆ ਨਾ।
ਅੰਦਰਲੀ ਤਾਂ ਲਗਾਤਾਰ ਆ। ਹਾਂ, ਰਾਤ ਨੂੰ ਵੀ ਜਾਗ ਆ ਗਈ ਉਦੋਂ ਵੀ ਚੱਲ ਪੈਣੀ ਆ।
ਸੋ ਇਸ ਕਰਕੇ ਗਿਵ ਐਂਡ ਟੇਕ ਆ ਜੀ।
ਹਾਂਜੀ।
ਜੇ ਕੁਝ ਪਾਉਣਾ ਤਾਂ ਉਹਦੇ ਲਈ ਕੁਝ ਗਵਾਉਣਾ ਵੀ ਪਊਗਾ। ਤੇ ਜੇ ਕੁਝ ਗਵਾਇਆ ਤਾਂ ਉਹਦੇ ਬਦਲੇ ਕੁਝ ਮਿਲਦਾ ਵੀ ਜ਼ਰੂਰ ਹੈ। ਤੇ ਜ਼ਿੰਦਗੀ ਆਪੋ ਆਪਣੀ, ਪਰਮਾਤਮਾ ਕਿਰਪਾ ਕਰੇ ਸਭ ਤੇ, ਸਭ ਨੂੰ ਸਹੀ ਫੈਸਲੇ, ਸਹੀ ਜਾਂ ਗਲਤ ਫੈਸਲਾ ਵੀ ਮੈਨੂੰ ਲੱਗਦਾ ਇੱਕ ਭਰਮ ਹੀ ਹੈ। ਫੈਸਲੇ ਤਾਂ ਫੈਸਲੇ ਨੇ, ਹਰ ਫੈਸਲੇ 'ਚ ਕੁਛ ਨਾ ਕੁਛ ਹੈ।
ਫੈਸਲੇ ਤਾਂ ਉਹਨਾਂ ਨੂੰ ਹਿੰਮਤ ਬਖਸ਼ੇ ਕਿ ਜੋ ਉਹਨਾਂ ਦੇ ਅੰਦਰੋਂ ਆਉਂਦਾ ਆ, ਉਹ ਉਹਦੇ ਤੇ ਤੁਰ ਸਕਣ।
ਬਿਲਕੁਲ ਜੀ।
ਹਾਂ।
ਫਿਰ ਅੱਗੇ ਤੋਂ ਵੀ ਜੇ ਕਿਸੇ ਦਾ ਕੋਈ ਦਿਲ ਕਰੇ ਕਿ ਜਦੋਂ ਮਰਜ਼ੀ ਚਾਹੋ ਫੋਨ ਕਰੋ, ਸਾਨੂੰ ਵਿਜ਼ਿਟ ਕਰੋ, ਮਿਲ ਕੇ ਜਾ ਸਕਦੇ ਹੋ। ਬਾਰ-ਬਾਰ ਰਿਪੀਟ ਇਸ ਕਰਕੇ ਕਰਦੇ ਹਾਂ ਕਿ ਕਈਆਂ ਨੂੰ ਹਲੇ ਵੀ ਇਹ ਹੈ ਕਿ ਪਤਾ ਨਹੀਂ ਮਿਲੇਂਗੇ ਕਿ ਨਹੀਂ।
ਹਾਂਜੀ।
ਅਸੀਂ ਬਿਲਕੁਲ ਮਿਲਦੇ ਹਾਂ ਜੀ, ਜਿਹੜਾ ਵੀ ਇੱਥੇ ਆ ਜਾਵੇ। ਤੁਸੀਂ ਸਿਰਫ ਸਾਡੇ ਰੈਸਟੋਰੈਂਟ ਦੇ ਕਾਊਂਟਰ ਤੇ ਦੱਸਣਾ ਕਿ ਅਸੀਂ ਇਸ ਜਗ੍ਹਾ ਤੋਂ ਆਏ ਹਾਂ, ਅਸੀਂ ਮਿਲਣਾ ਚਾਹੁੰਦੇ ਹਾਂ।
ਹਾਂਜੀ।
ਅਸੀਂ ਤੁਹਾਨੂੰ ਜ਼ਰੂਰ ਮਿਲਾਂਗੇ ਜੀ। ਬਹੁਤ ਬਹੁਤ ਮਿਹਰਬਾਨੀ।
Sanjha Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।